ਤੁਸੀਂ ਦੇਖ ਰਹੇ ਹੋ smz news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਭਖਦੀ ਸਿਆਸਤ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ, ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਣਾ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਛੋਟੇ ਵੀਰ ਭੁਪਿੰਦਰ ਜੀ, ਸ਼ੁਕਰੀਆ।
ਜੀ ਜੀ ਵਰਿੰਦਰ ਜੀ, ਸਿਆਸਤ ਦੇ ਨਾਲ ਜੁੜਿਆ ਹੋਇਆ ਪ੍ਰੋਗਰਾਮ ਆ। ਸਿਆਸਤ ਅੱਜ Punjab ਦੀ ਜਿਹੜੀ ਆ ਜ਼ਿਆਦਾ ਭਖੀ ਹੋਈ ਆ। ਜੇ ਗੱਲ ਗੱਲਬਾਤ ਆਪਾਂ ਕਰੀਏ ਅਕਾਲੀ ਆਗੂ ਬਿਕਰਮ ਜੀ ਬਿਕਰਮ ਸਿੰਘ ਮਜੀਠੀਆ ਦੀ, ਬਿਕਰਮ ਸਿੰਘ ਮਜੀਠੀਆ ਅੱਜ ਫਿਰ ਸਿੱਟ ਦੇ ਅੱਗੇ ਪੇਸ਼ ਹੋਏ ਨੇ। ਕੀ ਹੈ ਪੂਰਾ ਮਾਮਲਾ ਤੇ ਕੀ ਲੱਗਦਾ ਸਾਹਮਣੇ ਸਾਹਮਣੇ ਜੋ ਨਿਕਲ ਕੇ ਆਵੇਗਾ?
ਸੋ ਜਿਸ ਤਰੀਕੇ ਦੇ ਨਾਲ ਅੱਜ ਪੇਸ਼ੀ ਸੀਗੀ ਸਿੱਟ ਦੇ ਮੂਹਰੇ ਬਿਕਰਮਜੀਤ ਸਿੰਘ ਮਜੀਠੀਆ ਹੋਰਾਂ ਦੀ, ਤੇ ਡੀਆਈਜੀ ਐਚ ਐਸ ਭੁੱਲਰ ਜਿਹੜੇ ਮੁਖੀ ਨੇ ਇਸ ਸਿੱਟ ਦੇ,
ਜੀ ਹੂੰ ਹੂੰ ਜੀ
ਜਿਸ ਤਰੀਕੇ ਦੇ ਨਾਲ ਅੱਜ ਜਿਹੜਾ ਉਹਨਾਂ ਨੂੰ ਬੁਲਾਇਆ ਗਿਆ ਸੀਗਾ ਪੁੱਛਗਿੱਛ ਦੇ ਲਈ ਔਰ ਮੀਡੀਆ ਸਾਹਮਣੇ ਪੇਸ਼ ਹੋ ਕੇ ਬਿਕਰਮਜੀਤ ਸਿੰਘ ਮਜੀਠੀਆ ਹੋਰਾਂ ਨੇ ਜੋ ਗੱਲਾਂ ਬਾਤਾਂ ਕੀਤੀਆਂ ਨੇ, ਬੜੇ ਤੱਤੇ ਬਿਆਨ ਦਿੱਤੇ ਨੇ।
ਹੂੰ ਜੀ ਹੂੰ ਹੂੰ
ਉਹਨਾਂ ਨੇ ਸਿੱਧੇ ਤੌਰ ਤੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੂੰ ਕਿਹਾ ਕਿ ਉਹ ਭਗਵੰਤ ਮਾਨ ਹੋਰਾਂ ਦੀਆਂ ਚੀਕਾਂ ਕਢਾ ਦੇਣਗੇ।
ਹੂੰ ਹੂੰ
ਉਹਨਾਂ ਨੇ ਕਿਹਾ ਕਿ ਇਹ ਪੰਜਵੀਂ ਸਿੱਟ ਹੈ, ਪੰਜਵੀਂ ਸਿੱਟ ਹੈ ਜਿਹੜੀ ਉਹ ਅਜੇ ਤੱਕ ਵੀ ਕੋਈ ਕਿਸੇ ਨਤੀਜੇ ਤੇ ਨਹੀਂ ਪਹੁੰਚ ਸਕੀ, ਕੋਈ ਮਾਮਲਾ ਦਰਜ ਨਹੀਂ ਕਰਾ ਸਕੀ ਤੇ ਇੱਕ ਤਰ੍ਹਾਂ ਨਾਲ ਭਗਵੰਤ ਮਾਨ ਦੀਆਂ ਚੀਕਾਂ ਨਿਕਲ ਚੁੱਕੀਆਂ ਨੇ।
ਹੂੰ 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 ਹੂੰ
ਉਹਨਾਂ ਨੇ ਕਿਹਾ ਕਿ ਪਿਛਲੀ ਵਾਰ ਪਿਛਲੀ ਸਰਕਾਰ ਸੀ ਜਿਹੜੀ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਸੀ ਇੱਕ ਵਾਰੀ, ਠੀਕ ਹੈ, ਤੇ ਹੁਣ ਵੀ ਸਰਕਾਰ ਜਿਸ ਢੰਗ ਨਾਲ ਆ ਪੰਜਵੀਂ ਸਿੱਟ ਤਿਆਰ ਕੀਤੀ ਹੈ ਇਹਨਾਂ ਨੇ, ਪੰਜਵੀਂ ਸਿੱਟ ਦੇ ਵਿੱਚ ਉਹਨਾਂ ਨੂੰ ਬੁਲਾਇਆ ਗਿਆ, ਗੱਲਾਂ ਬਾਤਾਂ ਕੀਤੀਆਂ ਗਈਆਂ।
ਹੂੰ ਜੀ
ਕਹਿੰਦੇ ਵੀ ਮਤਲਬ ਕਿ ਉੱਪਰ ਪਹਿਲਾਂ ਜਦੋਂ ਸੀਗੇ ਸਿੱਟ, ਉਹ ਹਾਇਰ ਲੈਵਲ ਦੇ ਅਫਸਰ ਹੁੰਦੇ ਸੀਗੇ ਉਹਦੇ 'ਚ, ਤੇ ਹੁਣ ਜਿਵੇਂ ਜਿਵੇਂ ਨਵੀਂ ਸਿੱਟਾਂ ਬਣਦੀਆਂ ਜਾ ਰਹੀਆਂ ਤੇ ਲੋਅਰ ਰੈਂਕ ਦੇ ਅਫਸਰ ਉਸ ਸਿੱਟ ਦੇ ਸਿੱਟ ਦੇ ਵਿੱਚ ਸ਼ਾਮਲ ਹੁੰਦੇ ਜਾ ਰਹੇ ਨੇ।
ਜੀ ਹੂੰ ਹੂੰ
ਇੱਥੋਂ ਤੱਕ ਉਹਨਾਂ ਨੇ ਕਹਿਤਾ, ਕਹਿੰਦੇ ਇੱਕ ਐਸਪੀ ਤੇ ਭਗਵੰਤ ਮਾਨ ਹੋਰਾਂ ਦੇ ਹਲਕੇ ਤੋਂ ਹੀ ਹੈ, ਤੇ ਜ਼ਰੂਰ ਉਹ ਜੋ ਗੱਲਾਂ ਬਾਤਾਂ ਮੈਂ ਦੱਸ ਰਿਹਾ ਤੇ ਜ਼ਰੂਰ ਉਹ ਗੱਲਬਾਤ ਦੱਸਣਗੇ ਭਗਵੰਤ ਮਾਨ ਹੋਰਾਂ ਨੂੰ ਕੀ ਕੁਝ ਕਿਹਾ ਉਹਨਾਂ ਨੇ।
ਹੂੰ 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 ਜੀ
ਸੋ ਬਿਕਰਮਜੀਤ ਸਿੰਘ ਮਜੀਠੀਆ ਹੋਰਾਂ ਦਾ ਜਿਸ ਢੰਗ ਨਾਲ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਨੇ, ਕਹਿੰਦੇ ਕਿ ਭਗਵੰਤ ਮਾਨ ਹੋਰਾਂ ਨੂੰ, ਸਰਕਾਰ ਨੂੰ ਕਹਿੰਦੇ ਵੀ ਕੁਛ ਨਹੀਂ ਨਿਕਲਣਾ, ਜੋ ਮਰਜ਼ੀ ਕਰ ਲੈਣ, ਜਿਸ ਢੰਗ ਨਾਲ ਮਰਜ਼ੀ ਇਹ ਇਨਕੁਆਇਰੀਆਂ ਲਾ ਲੈਣ, ਸੱਚ ਸੱਚ ਹੀ ਹੁੰਦਾ।
ਹੂੰ ਹੂੰ ਹੂੰ
ਇਹ ਗੱਲਾਂ ਬਾਤਾਂ ਬਿਕਰਮਜੀਤ ਸਿੰਘ ਮਜੀਠੀਆ ਹੋਰਾਂ ਨੇ ਪ੍ਰੈਸ ਦੇ ਸਾਹਮਣੇ ਕੀਤੀਆਂ ਨੇ।
ਉਹਨਾਂ ਨੇ ਕਹੀ ਜੀ।
ਸੋ ਬਾਕੀ ਜਿਹੜਾ ਇਨਕੁਆਇਰੀ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ, ਸਮਾਂ ਕੀ ਕਹਿੰਦਾ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੂਗਾ।
ਇਹ ਤਾਂ ਸਮਾਂ ਜੀ ਜੀ ਵਰਿੰਦਰ ਜੀ, ਜੇ ਗੱਲਬਾਤ ਆਪਾਂ ਕਰੀਏ ਸੁਖਪਾਲ ਸਿੰਘ ਖਹਿਰਾ ਦੀ, ਸੁਖਪਾਲ ਸਿੰਘ ਖਹਿਰਾ ਕੱਲ੍ਹ ਰਿਹਾ ਹੋਏ ਨੇ ਤੇ ਉਹਨਾਂ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਜੇਲ੍ਹ ਦੇ ਵਿੱਚ ਜੋ ਕਹਿੰਦੇ ਗੱਲਾਂ ਬਾਤਾਂ ਹੋਈਆਂ ਨੇ ਉਸ ਨੂੰ ਲੈ ਕੇ ਉਹਨਾਂ ਨੇ ਵੱਡੇ ਖੁਲਾਸੇ ਕੀਤੇ ਨੇ। ਕੀ ਖੁਲਾਸੇ ਨੇ ਤੇ ਕੀ ਉਹਨਾਂ ਦੇ ਵੱਲੋਂ ਗੱਲਬਾਤ ਜਿਹੜੀ ਮੀਡੀਆ ਦੇ ਵਿੱਚ ਕਹੀ ਜਾ ਰਹੀ ਹੈ?
ਸੁਖਪਾਲ ਸਿੰਘ ਖਹਿਰਾ ਹੋਰੀ ਕੱਲ ਜਿਸ ਤਰੀਕੇ ਦੇ ਨਾਲ ਉਹ ਨਾਭਾ ਜੇਲ੍ਹ ਤੋਂ ਬਾਹਰ ਆਏ ਨੇ, ਕਾਫੀ ਉਹਨਾਂ ਦਾ ਸਵਾਗਤ ਕੀਤਾ ਗਿਆ।
ਜੀ ਜੀ ਹੂੰ ਜੀ
ਉਹਨਾਂ ਦੇ ਸਮਰਥਕ ਜਿਹੜੇ ਸੀਗੇ ਉਹ ਢੋਲ ਨਗਾੜਿਆਂ ਦੇ ਨਾਲ ਉਹਨਾਂ ਦਾ ਸਵਾਗਤ ਕਰ ਰਹੇ ਸੀ, ਫੁੱਲਾਂ ਦੇ ਹਾਰ, ਲੱਡੂ ਵੰਡੇ ਜਾ ਰਹੇ ਸੀ।
ਜੀ ਹੂੰ ਹੂੰ
ਸੋ ਕਿਤੇ ਨਾ ਕਿਤੇ ਉਹਨਾਂ ਦੇ ਫਰਜ਼ੰਦ ਨੇ ਵੀ, ਮਹਿਤਾਬ ਸਿੰਘ ਖਹਿਰਾ ਜੋ ਸੀਗੇ, ਉਹਨਾਂ ਨੇ ਵੀ ਕਿਹਾ ਕਿ ਸੱਚ ਦੀ ਜਿੱਤ ਹੋਈ ਹੈ, ਇਹ ਜਿਹੜੀ ਬਦਲਾਖੋਰੀ ਦੀ ਭਾਵਨਾ ਨਾਲ ਸਰਕਾਰ ਹੈ ਇਹ ਸਭ ਕੰਮ ਕਰ ਰਹੀ ਹੈ।
ਹੂੰ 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 ਹੂੰ
ਹੁਣ ਗੱਲ ਇਹ ਹੈ ਕਿ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ
ਹੂੰ
ਕਿਹਾ ਕਿ ਭਾਈ ਉਹਨਾਂ ਦੇ ਬੈਰਕ ਦੇ ਵਿੱਚ ਖਾਸ ਤੌਰ ਤੇ ਜਿਹੜੇ ਆ ਉਹ ਕੈਮਰੇ ਲਾਏ ਗਏ ਸੀ,
ਹੂੰ ਹੂੰ ਅੱਛਾ ਜੀ।
ਤੇ ਜਿਸ ਤਰੀਕੇ ਦੇ ਨਾਲ ਮਤਲਬ ਕਿ ਉਹ ਚੀਜ਼ਾਂ ਚੱਲ ਰਹੀਆਂ, ਉਹ ਬੜੇ ਹੈਰਾਨ ਨੇ, ਕਹਿੰਦੇ ਇਹੋ ਜਿਹੀ ਬਦਲਾਖੋਰੀ ਵਾਲੀ ਜਿਹੜੀ ਸਿਆਸਤ ਹੈ ਉਹਨਾਂ ਨੇ ਅੱਜ ਤੱਕ ਨਹੀਂ ਦੇਖੀ।
ਹੂੰ ਹੂੰ
ਮਤਲਬ ਇਹ ਸੁਖਪਾਲ ਸਿੰਘ ਖਹਿਰਾ ਹੋਰਾਂ ਦਾ ਇਹ ਕਹਿਣਾ ਸੀਗਾ।
ਜੀ।
ਹੁਣ ਜਿਵੇਂ ਕਿ ਪਤਾ ਹੀ ਹੈ ਭਈ ਇਹ ਜਿਹੜਾ ਦੂਸਰਾ ਮਾਮਲਾ ਸੀਗਾ, ਦੂਸਰਾ ਮਾਮਲੇ ਦੇ ਵਿੱਚ ਜ਼ਮਾਨਤ ਮਿਲੀ, ਪਹਿਲੇ ਮਾਮਲੇ ਤੇ ਮਿਲ ਚੁੱਕੀ ਸੀ, ਦੂਸਰੇ ਮਾਮਲੇ ਦੇ ਵਿੱਚ ਨਾਭਾ ਜੇਲ੍ਹ 'ਚ ਬੰਦ ਸੀਗੇ, ਤੇ ਇਹ ਜਿਹੜਾ ਗਵਾਹਾਂ ਨੂੰ ਧਮਕਾਉਣ ਦੇ ਦੋਸ਼ ਦੇ ਵਿੱਚ ਉਹਨਾਂ ਨੂੰ ਬੰਦ ਕੀਤਾ ਹੋਇਆ ਸੀ ਜੇਲ੍ਹ 'ਚ।
ਹੂੰ ਜੀ ਹੂੰ ਜੀ। ਹੂੰ ਹੂੰ
ਹੁਣ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਪਟੀਸ਼ਨ ਪਾਈ ਹੈ
ਹੂੰ
ਕਿ ਇਹ ਬਦਲਾਖੋਰੀ ਦੀ ਭਾਵਨਾ ਦੇ ਨਾਲ ਇਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਹੂੰ ਜੀ।
ਹਾਈ ਕੋਰਟ ਵੱਲੋਂ ਵੀ ਦੱਸਿਆ ਜਾ ਰਿਹਾ ਕਿ ਸਰਕਾਰ ਨੂੰ ਨੋਟਿਸ ਭੇਜਿਆ ਗਿਆ ਆ, ਕੁਝ ਦਿਨਾਂ ਬਾਅਦ ਹੀ ਸਰਕਾਰ ਤੋਂ ਜਿਹੜਾ ਹੈਗਾ ਉਹਨਾਂ ਦਾ ਜਵਾਬ ਮੰਗਿਆ ਜਾਵੇਗਾ।
ਜੀ ਜੀ।
ਸੋ ਇਹ ਸਾਰਾ ਪੂਰਾ ਮਾਮਲਾ ਹੈਗਾ।
ਜੀ
ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਕਿ ਲੋਕ ਸਭਾ ਦੀਆਂ ਚੋਣਾਂ ਸਾਹਮਣੇ ਆ ਰਹੀਆਂ ਨੇ, ਸੋ ਇਹ ਵੀ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਇੱਕ ਦੂਜੇ ਦੀਆਂ ਮਤਲਬ ਗਰਮ ਖਬਰਾਂ ਜਿਹੜੀਆਂ ਨੇ ਸਿਆਸਤ ਦੇ ਵਿੱਚ, ਇਹ ਮਾਹੌਲ ਨੂੰ ਹੋਰ ਗਰਮ ਕਰ ਰਹੀਆਂ ਨੇ।
ਹੂੰ ਹੂੰ ਜੀ ਜੀ ਹੂੰ ਜੀ। ਇਹ ਤੋਂ ਇਲਾਵਾ ਜੇਕਰ ਗੱਲ ਕਰੀਏ ਵਰਿੰਦਰ ਜੀ, ਬਹੁਤ ਵੱਡੀ ਖਬਰ ਹੈ ਤੇ ਬਹੁਤ ਮਤਲਬ ਬਹੁਤ ਚਿੰਤਾਜਨਕ ਖਬਰ ਵੀ ਹੈ। ਖਬਰ ਇਹ ਹੈ ਕਿ ਸੀ ਐਮ ਮਾਨ, Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਨਾਲ ਹੀ ਡੀ ਜੀ ਪੀ ਗੌਰਵ ਯਾਦਵ ਹੋਣਾ ਨੂੰ ਧਮਕੀ ਦਿੱਤੀ ਗਈ ਹੈ ਕਿ ਬਈ ਛੱਬੀ ਜਨਵਰੀ ਤੇ ਛੱਬੀ ਜਨਵਰੀ ਵਾਲੇ ਦਿਨ ਹਮਲੇ ਦੀ ਕੋਈ ਗੱਲ ਕੀਤੀ ਜਾ ਰਹੀ ਹੈ। ਕੀ ਹੈ ਪੂਰਾ ਮਾਮਲਾ, ਕਿਹਨਾਂ ਵੱਲੋਂ ਧਮਕੀ ਦਿੱਤੀ ਗਈ ਹੈ ਤੇ ਕਿਉਂ ਧਮਕੀ ਦੇ ਦੇਣ ਦੀ ਇਹ ਗੱਲ ਕਹੀ ਜਾ ਰਹੀ ਹੈ?
ਦੇਖੋ ਜੀ, ਇਹ ਸਾਰਾ Punjab ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ।
ਜਿਵੇਂ ਕਿ ਭਗਵੰਤ ਸਿੰਘ ਮਾਨ ਸਾਡੇ Punjab ਦੇ ਮੁੱਖ ਮੰਤਰੀ ਹੋਰਾਂ ਨੇ ਛੱਬੀ ਜਨਵਰੀ ਦੇ ਦਿਨ ਗਣਤੰਤਰ ਦਾ ਦਿਹਾੜੇ ਤੇ Punjab ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਝੰਡਾ ਲਹਿਰਾਉਣਾ।
ਹੂੰ ਜੀ।
ਜਿਵੇਂ ਕਿ ਮੈਂ ਪਹਿਲਾਂ ਵੀ ਕਿਹਾ ਸੀ ਕਿ ਹਮੇਸ਼ਾ ਇਹ ਇੱਕ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਹੀ ਪਹਿਲਾਂ ਜਿਹੜੇ ਮੰਤਰੀ ਜਾਂ ਜਿਹੜੇ ਅਹੁਦੇਦਾਰ ਆਉਂਦੇ ਸੀ ਉੱਥੇ ਤਿਰੰਗਾ ਲਹਿਰਾਉਂਦੇ ਸੀ, ਪਰ ਇਸ ਵਾਰ ਜਿਹੜਾ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਤਿਰੰਗਾ ਲਹਿਰਾਉਣਾ, ਇਹ 'ਚ ਕੋਈ ਸ਼ੱਕ ਨਹੀਂ ਕਿ ਜਦੋਂ ਭਗਵੰਤ ਮਾਨ ਹੋਰੀ ਆਉਣਗੇ ਉਹਨਾਂ ਦੇ ਨਾਲ Punjab ਦੇ ਡੀ ਜੀ ਪੀ ਵੀ ਹੋਣਗੇ, ਹੋਰ ਅਫਸਰ ਹੋਣਗੇ ਤੇ ਜਿੰਨੇ ਵਿਧਾਇਕ ਨੇ, ਜਿਹੜੇ ਵੀ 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 ਆਈ ਪੀ ਨੇ ਉਹ ਵੀ ਸ਼ਾਮਲ ਹੋਣਗੇ।
ਜੀ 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 ਬਿਲਕੁਲ। ਹੂੰ ਹੂੰ
ਇਕੱਠ ਜਿਹੜਾ ਉਹ ਚੰਗਾ ਖਾਸਾ ਹੋਵੇਗਾ ਕਿਉਂਕਿ Punjab ਦੇ ਮੁੱਖ ਮੰਤਰੀ ਨੇ।
ਹੂੰ ਹੂੰ ਹੂੰ
ਹੁਣ ਇਹਦੇ ਇਸ ਦੌਰਾਨ ਗੁਰਪਤਵੰਤ ਸਿੰਘ ਪੰਨੂ
ਜੀ ਜੀ
ਉਹਦੇ ਵੱਲੋਂ ਇੱਕ ਵੀਡੀਓ ਜਾਰੀ ਕਰਕੇ ਧਮਕਾਇਆ ਗਿਆ, ਸਿੱਧੇ ਤੌਰ ਤੇ ਧਮਕੀ ਦਿੱਤੀ ਗਈ ਹੈ ਕਿ ਉਹ ਸੀ ਐਮ ਮਾਨ ਤੇ ਡੀ ਜੀ ਪੀ Punjab ਨੂੰ ਜਾਨੋਂ ਮਾਰਨ ਦੀ ਜਿਹੜੀ ਧਮਕੀ ਉਹਨੇ ਦਿੱਤੀ ਹੈ, ਔਰ ਇੱਥੋਂ ਤੱਕ ਕਿਹਾ ਕਿ ਭਾਈ ਜਿਹੜੇ ਵੀ ਗੈਂਗਸਟਰ ਹੈਗੇ ਨੇ ਉਹ ਉਹਦੇ ਨਾਲ ਸੰਪਰਕ ਕਰਨ ਤੇ ਕੁੱਲ ਮਿਲਾ ਕੇ ਦਹਿਸ਼ਤ ਦਾ ਮਾਹੌਲ ਬਣਾਉਣ ਦੇ ਵਾਸਤੇ ਇਹੋ ਜਿਹੀ ਧਮਕੀ ਜਿਹੜੀ ਆ ਉਹ ਸਾਹਮਣੇ ਨਜ਼ਰ ਆਈ ਹੈ, ਜੋ ਵੀਡੀਓ ਜਾਰੀ ਕੀਤੀ ਗਈ ਹੈ ਔਰ ਜਿਸ ਤਰੀਕੇ ਦੇ ਨਾਲ ਵੀਡੀਓ 'ਚ ਗੱਲਬਾਤ ਸੁਣਨ ਨੂੰ ਮਿਲਦੀ ਪਈ ਹੈ।
ਜੀ ਜੀ ਹੂੰ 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 ਜੀ ਹੂੰ ਹੂੰ
ਜੀ
ਜੀ ਇਹ ਤੋਂ ਇਲਾਵਾ ਜੇ ਗੱਲ ਕਰੀਏ ਵਰਿੰਦਰ ਜੀ, ਆਪਾਂ Congress ਆ ਜਿਹੜੀ ਆ, Congress ਦੇ ਵਿੱਚ ਵੀ ਕਾਫੀ ਗਹਿਮਾ ਗਹਿਮੀ ਜਿਹੀ ਚੱਲ ਰਹੀ ਆ, ਹਲਚਲ ਜਿਹੀ ਚੱਲ ਰਹੀ ਆ ਅਤੇ ਹੁਣ Congress ਕਾਫੀ ਸਰਗਰਮ ਆ। Congress ਦੇ ਵੱਲੋਂ ਇੱਕ ਰੈਲੀ ਕੱਢੀ ਜਾ ਰਹੀ ਹੈ ਕੁਰਾਲੀ ਦੇ ਵਿੱਚ, ਮਤਲਬ ਰੈਲੀ ਨਹੀਂ ਸੌਰੀ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ ਅਤੇ ਕੁਰਾਲੀ ਦੇ ਵਿੱਚ ਕੀਤਾ ਜਾ ਰਿਹਾ। ਕੀ ਕਿਸ ਮੁੱਦੇ ਨੂੰ ਲੈ ਕੇ ਉਹਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਅਤੇ ਕਿੰਨਾ ਕੁ ਲੱਗਦਾ, ਕਿੰਨਾ ਕੁ ਅਸਰ ਇਸ ਰੋਸ ਪ੍ਰਦਰਸ਼ਨ ਦਾ ਹੋਵੇਗਾ?
ਦੇਖੋ, ਜਿਵੇਂ ਕਿ Congress high command Aam Aadmi Party ਨਾਲ ਗੱਠਜੋੜ ਨੂੰ ਲੈ ਕੇ ਬੈਠਕਾਂ ਕਰ ਰਹੀ ਹੈ, ਠੀਕ ਹੈ ਜੀ।
ਹੂੰ ਹੂੰ
ਚੰਡੀਗੜ੍ਹ ਦੇ ਵਿੱਚ ਮੇਅਰ ਦੀਆਂ ਚੋਣਾਂ ਨੂੰ ਲੈ ਕੇ ਵੀ ਗੱਠਜੋੜ ਜਿਹੜਾ ਹੋ ਗਿਆ, ਪਤਾ ਹੀ ਹੈ ਕਿ ਮੇਅਰ Aam Aadmi Party ਦੇ ਹੋਣਗੇ ਜੇ ਜਿੱਤਦੀ ਹੈ ਹੈ ਨਾ ਗੱਠਜੋੜ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਸੀਨੀਅਰ ਡਿਪਟੀ ਮੇਅਰ
ਹੂੰ ਹੂੰ ਜੀ ਹੂੰ ਜੀ ਜੀ ਹੂੰ
ਤੇ ਮੇਅਰ ਆਪਣੇ ਡਿਪਟੀ ਮੇਅਰ ਇਹ Congress ਪਾਰਟੀ ਦੇ ਹੋਣਗੇ, ਉੱਥੇ ਗੱਠਜੋੜ ਹੋ ਗਿਆ ਚੰਡੀਗੜ੍ਹ 'ਚ।
ਜੀ ਹੂੰ ਜੀ
ਪਰ Punjab ਦੇ ਵਿੱਚ ਜੋ ਹਾਲਾਤ ਬਣਦੇ ਪਏ ਨੇ, ਜਿਵੇਂ ਕਿ Punjab ਦੀ ਲੀਡਰਸ਼ਿਪ ਸ਼ੁਰੂ ਤੋਂ ਕਹਿੰਦੀ ਆ ਰਹੀ ਹੈ ਭਈ ਅਸੀਂ ਜਿਹੜੇ ਆ ਗੱਠਜੋੜ ਨਹੀਂ ਕਰਨਾ, ਆਪਣੇ ਤਰਕ ਦੇ ਰਹੇ ਨੇ।
ਹੂੰ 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 ਹੂੰ
ਹੁਣ ਦੂਜੇ ਪਾਸੇ ਅੱਜ Punjab Congress ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਨੇ ਕੁਰਾਲੀ ਦੇ ਪੜਿਆਲਾ ਵਿਖੇ ਇੱਕ ਧਰਨਾ ਪ੍ਰਦਰਸ਼ਨ ਕਰਨ ਦੀ ਗੱਲ ਕੀਤੀ ਹੈ।
ਜੀ ਹੂੰ ਹੂੰ ਜੀ
ਉਸ ਧਰਨਾ ਪ੍ਰਦਰਸ਼ਨ ਦਾ ਜਿਹੜਾ ਮੁੱਦਾ ਹੋਵੇਗਾ ਉਹ ਹੋਵੇਗਾ ਕਿ ਭਾਈ ਜਿਹੜੀ ਅਮਨ ਵਿਵਸਥਾ ਹੈ, ਕਾਨੂੰਨ ਵਿਵਸਥਾ ਹੈ, ਅਮਨ ਚੈਨ ਹੈ Punjab ਦੇ ਵਿੱਚ ਖਤਮ ਹੁੰਦਾ ਜਾ ਰਿਹਾ।
ਹੂੰ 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 ਜੀ
ਹੁਣ ਗੱਲ ਇੱਦਾਂ ਹੈ ਕਿ ਜੋ ਇਸ ਵੇਲੇ ਵੀ ਹਾਲਾਤ ਬਣੇ ਹੋਏ ਨੇ Punjab ਦੇ ਵਿੱਚ, ਉਹ ਤੁਸੀਂ ਦੇਖ ਲਓ ਕਿ ਅੱਜ ਵੀ ਖਬਰਾਂ ਜੋ ਸੁਣਨ ਨੂੰ ਮਿਲਦੀਆਂ ਨੇ, ਚਾਹੇ ਲੁਧਿਆਣਾ ਹੋਵੇ, ਦੋ ਸਕੇ ਭਰਾਵਾਂ ਨੂੰ ਗੋਲੀ ਮਾਰਤੀ ਹੈ, ਉਹ ਜ਼ੇਰੇ ਇਲਾਜ ਨੇ, ਸੀਰੀਅਸ ਕੰਡੀਸ਼ਨ 'ਚ ਨੇ।
ਹੂੰ ਜੀ।
ਇੱਕ ਮੁਕੇਰੀਆਂ ਦਾ ਨੌਜਵਾਨ ਆ ਡਾਬਾ ਰੋਡ ਤੇ ਉਹਦੇ ਨਾਲ ਜਿਹੜਾ ਹੈਗਾ ਉਹਦੇ ਨਾਲ ਮਤਲਬ ਕਿ ਕੁੱਟ-ਕੁੱਟ ਕੇ ਉਹਨੂੰ ਮਾਰ ਦਿੱਤਾ।
ਜੀ। ਹੂੰ
ਸੋ ਇਸੇ ਤਰੀਕੇ ਨਾਲ ਜਲੰਧਰ ਦੇ ਵਿੱਚ ਵੀ ਚਾਰ ਭੈਣਾਂ ਦੇ ਭਰਾ ਨੂੰ ਮਾਰ ਦਿੱਤਾ।
ਹੂੰ ਜੀ।
ਕੋਈ ਕਿਤੋਂ ਨਸ਼ੇ ਦੇ ਜਿਹੜੀਆਂ ਚੀਜ਼ਾਂ ਮਿਲਦੀਆਂ ਪਈਆਂ ਨੇ, ਕਿਤੇ ਵਾਰਦਾਤ ਹੋ ਗਈ ਹੈ।
ਹੂੰ
ਸੋ ਇਹ ਜੋ ਕਾਨੂੰਨ ਵਿਵਸਥਾ ਜਿਹੜੀ ਹੈ, ਲਾਅ ਐਂਡ ਆਰਡਰ ਹੈ, ਇਸ ਨੂੰ ਬਾਰੇ ਗੱਲਾਂ ਕਰਦੇ ਹੋਏ ਜਿਸ ਢੰਗ ਨਾਲ ਮਤਲਬ ਹੁਣ Punjab ਦੇ ਹਾਲਾਤ ਚੱਲਦੇ ਪਏ ਨੇ, Congress ਪਾਰਟੀ ਵੱਲੋਂ Aam Aadmi Party ਜਿਹੜੀ ਜੀ ਸਰਕਾਰ ਆ Punjab ਦੇ ਵਿੱਚ, ਉਹਦੇ ਖਿਲਾਫ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾਣਾ ਅੱਜ।
ਹੂੰ ਜੀ। ਹੂੰ
ਔਰ ਉਹਦੇ ਵਿੱਚ ਤੁਸੀਂ ਦੇਖ ਲਓ ਕਿ ਜਿਹੜਾ ਇਹੋ ਜਿਹੀ ਲੋਕੇਸ਼ਨ ਚੁਣੀ ਹੈ ਪਟਿਆਲਾ, ਜਿਹੜਾ ਪਟਿਆਲਾ ਹੈਗਾ ਇਹ ਚਰਨਜੀਤ ਸਿੰਘ ਚੰਨੀ ਦੇ ਪਿੰਡ ਦੇ ਵੀ ਲਾਗੇ ਹੈ, ਹੈ ਨਾ ਜੀ।
ਜੀ।
ਹਰ ਪਾਸੇ ਚਾਹੇ ਪਟਿਆਲੇ ਆਉਣਾ ਹੋਵੇ ਜਾਂ ਕਿ ਇੱਧਰ, ਮਤਲਬ ਹਰ ਬੰਦੇ ਨੂੰ ਕਨਵੀਨੀਐਂਟ ਜਿਹੜਾ ਉਹ ਹੈ ਜੋ ਕਹਿਣਾ ਹੈ, ਠੀਕ ਹੈ।
ਹੂੰ ਜੀ
ਇਸ ਕਰਕੇ ਇਸ ਇਲਾਕੇ ਨੂੰ ਚੁਣਿਆ ਗਿਆ।
ਜੀ ਜੀ।
ਸੋ ਜਿਸ ਤਰੀਕੇ ਦੇ ਨਾਲ ਸਰਕਾਰ ਇੱਕ ਪਾਸੇ ਤੇ ਗੱਲਾਂ ਕੀਤੀਆਂ ਜਾ ਰਹੀਆਂ ਕਿ ਚੰਡੀਗੜ੍ਹ ਦੇ ਵਿੱਚ ਗੱਠਜੋੜ ਹੋ ਗਿਆ, ਦਿੱਲੀ ਦੇ ਵਿੱਚ ਵੀ ਹੋ ਜਾਣਾ ਹੈ, ਸੀਟਾਂ ਦੀ ਵੰਡ, ਸ਼ੇਅਰਿੰਗ ਕਰਨੀ ਹੈ ਸੀਟਾਂ ਨੂੰ।
ਹੂੰ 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 ਜੀ
ਹੁਣ ਜੋ ਇਸ ਵੇਲੇ ਹਾਲਾਤ ਚੱਲ ਰਹੇ ਨੇ ਕਿ ਇੱਕ ਪਾਸੇ ਗੱਲਾਂ ਚੱਲ ਰਹੀਆਂ ਗੱਠਜੋੜ ਦੀਆਂ, ਸੀਟਾਂ ਦੀ ਵੰਡ ਦੀਆਂ, ਉਧਰ ਦੂਜੇ ਪਾਸੇ Punjab Congress ਦੀ ਲੀਡਰਸ਼ਿਪ Aam Aadmi Party ਦੇ ਖਿਲਾਫ ਧਰਨਾ ਜਿਹੜਾ ਉਹ ਮੋਰਚਾ ਜਿਹੜਾ ਉਹ ਖੋਲ੍ਹ ਰਹੀ ਹੈ।
ਹੂੰ ਹੂੰ ਜੀ।
ਬਾਕੀ ਮੌਸਮ ਤੇ ਡਿਪੈਂਡ ਕਰੂਗਾ ਵੀ ਅੱਜ ਦਾ ਜਿਹੜਾ ਧਰਨਾ ਪ੍ਰਦਰਸ਼ਨ ਹੈ ਕਿੱਦਾਂ ਦਾ ਜਾਂਦਾ, ਕਿਉਂਕਿ ਠੰਡ ਠੰਡ ਬਹੁਤ ਹੈ ਤੇ ਉਸ 'ਤੇ ਕਿੰਨਾ ਕੁ ਇਕੱਠ ਹੁੰਦਾ ਹੈ, ਕਿਸ ਢੰਗ ਨਾਲ ਉਹ ਧਰਨਾ ਪ੍ਰਦਰਸ਼ਨ ਚੱਲਦਾ।
ਹੂੰ ਹੂੰ ਜੀ। ਜੀ।
ਪਰ ਕਿਤੇ ਨਾ ਕਿਤੇ ਇਹ ਬੜਾ ਵੱਡਾ ਸਵਾਲ ਹੈ ਭੁਪਿੰਦਰ ਜੀ ਕਿ ਜਿਸ ਹਾਲਾਤ ਜਿਸ ਢੰਗ ਨਾਲ Punjab ਦੀ ਲੀਡਰਸ਼ਿਪ ਕਹਿ ਰਹੀ ਹੈ, ਮੈਨੂੰ ਨਹੀਂ ਲੱਗਦਾ ਉਸ ਢੰਗ ਨਾਲ ਇਹ ਗੱਲ ਜਿਹੜੀ ਹੈ ਗੱਠਜੋੜ ਦੀ ਸਿਰੇ ਚੜ੍ਹ।
ਹੂੰ ਜੀ ਹਾਂਜੀ ਹੂੰ ਜੀ ਬਿਲਕੁਲ, ਗੱਲ ਤਾਂ ਤੁਹਾਡੀ ਬਿਲਕੁਲ ਸਹੀ ਹੈ।
ਜੀ
ਹੂੰ ਵੀ ਗੱਲ ਤਾਂ ਤੁਹਾਡੀ ਬਿਲਕੁਲ ਸਹੀ ਹੈ ਕਿ ਵੀ ਇੱਕ ਪਾਸੇ ਤਾਂ ਗੱਠਜੋੜ ਦੀ ਗੱਲ ਚੱਲ ਰਹੀ ਹੈ, ਇੱਕ ਪਾਸੇ Congress ਹੀ ਮੌਜੂਦਾ ਸਰਕਾਰ ਜਾਣੀ ਕਿ ਆਪ ਸਰਕਾਰ ਦੇ ਖਿਲਾਫ ਧਰਨੇ ਤੇ ਬੈਠੀ ਹੈ।
ਜੀ ਬਿਲਕੁਲ। ਸੋ ਬਾਕੀ ਮੁੱਕਦੀ ਗੱਲ ਹੈ ਕਿ ਲੀਡਰਸ਼ਿਪ Punjab ਦੀ ਸ਼ੁਰੂ ਤੋਂ ਕਹਿੰਦੀ ਆ ਰਹੀ ਹੈ ਕਿ ਭਾਈ ਅਸੀਂ ਹਾਈਕਮਾਨ ਨੂੰ ਵੀ ਕਹਿ ਦਿੱਤਾ, ਉਹ ਸਾਡੀ ਜਿਹੜੀ ਗੱਲ ਤੇ ਕਦੀ ਵੀ ਨਹੀਂ ਮੁਕਰੇਗੀ, ਜਾਂ ਮਤਲਬ ਸਾਡੇ ਜਿਹੜੇ ਗੱਲਾਂ ਤੇ ਜ਼ਰੂਰ ਫੁੱਲ ਚੜਾਊਗੀ, ਸਾਡੇ ਜ਼ਰੂਰ ਗੱਲਬਾਤ ਨੂੰ ਜਿਹੜਾ ਹੈਗਾ ਵਿਚਾਰਿਆ ਜਾਊਗਾ ਤੇ ਸਾਡੇ ਹੱਕ 'ਚ ਫੈਸਲਾ ਆਊਗਾ, ਅਸੀਂ ਗੱਠਜੋੜ Punjab ਦੇ ਵਿੱਚ ਨਹੀਂ ਕਰਨਾ ਚਾਹੁੰਦੇ।
ਜੀ ਹੂੰ ਜੀ ਜੀ ਜੀ।
ਸੋ ਇਹ ਸਾਰੀ ਗੱਲਬਾਤ ਜਿਹੜੀ ਹੈ Punjab Congress ਦੀ ਇਸ ਵੇਲੇ ਜੋ ਮਾਹੌਲ ਬਣਿਆ ਹੋਇਆ।
ਜੀ ਗੱਠਜੋੜ ਦੀ ਗੱਲ ਕੀਤੀ ਹੈ ਵਰਿੰਦਰ ਜੀ, ਗੱਠਜੋੜ ਦੀ ਗੱਲ ਕਰੀਏ ਆਪਾਂ, ਅਕਾਲੀ ਭਾਜਪਾ ਦਾ ਵੀ ਗੱਲ ਵਿੱਚ ਚੱਲ ਰਹੀ ਹੈ, ਤੇ ਜੇ ਗੱਲ ਕਰੀਏ ਬਹੁਜਨ ਸਮਾਜ ਪਾਰਟੀ, ਕਹਿੰਦੇ ਆ ਉਹਨਾਂ ਦੇ ਜਿਹੜੇ ਆਪਣੀ ਪਾਰਟੀ ਦੇ ਪ੍ਰਧਾਨ ਨੇ, ਉਹ ਕਹਿੰਦੇ ਕਿ ਹਾਥੀ ਇਕੱਲੇ ਹੀ ਚੱਲੂਗਾ।
ਹੂੰ
ਤੇ ਹੁਣ ਕੀ ਲੱਗਦਾ ਵੀ Punjab ਦੇ ਵਿੱਚ ਕੀ ਹਾਲਾਤ ਹੋਣਗੇ ਅਕਾਲੀ ਤੇ ਬੀਐਸਪੀ ਦੀ ਜੇ ਗੱਲ ਕਰੀਏ ਆਪਾਂ?
ਭੁਪਿੰਦਰ ਜੀ, ਜਿਸ ਤਰੀਕੇ ਦੇ ਨਾਲ ਕੱਲ ਮਾਇਆਵਤੀ ਹੋਰਾਂ ਨੇ ਆਪਣੇ ਜਨਮ ਦਿਹਾੜੇ ਤੇ ਕਿਹਾ ਕਿ ਭਾਈ ਉਹ ਉਹਨਾਂ ਹਾਥੀ ਇਕੱਲਾ ਹੀ ਤੁਰੇਗਾ ਮਸਤ ਹੋ ਕੇ, ਕੋਈ ਲੋੜ ਨਹੀਂ ਗੱਠਜੋੜ ਕਰਨ ਦੀ ਹੁਣ ਇਸ ਦੇ ਮੁਤਲਕ ਸਵਾਲ ਇਹ ਹੈ ਕਿ ਜਿਹੜੀ ਗੱਠਜੋੜ Punjab ਦੇ ਵਿੱਚ ਬਹੁਜਨ ਸਮਾਜ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਦੇ ਵਿਚਾਲੇ ਹੋਈ ਹੋਈ ਹੈ, ਉਹਦਾ ਕੀ ਹੋਵੇਗਾ?
ਜੀ ਜੀ ਜੀ। ਹੂੰ
ਹੁਣ ਸਵਾਲ ਹੈ ਕਿ ਜਿਹੜੀ ਅਕਾਲੀ ਲੀਡਰਸ਼ਿਪ ਹੈ
ਹੂੰ
ਔਰ ਬਹੁਜਨ ਸਮਾਜ ਪਾਰਟੀ, ਇਹਨਾਂ ਦੇ ਵਿਚਾਲੇ ਜਿਹੜੇ ਡਾਇਲੋਗ ਜਾਂ ਕੋਈ ਬੈਠਕ ਜਾਂ ਕੋਈ ਗੱਲਬਾਤ ਕਾਫੀ ਲੰਮੇ ਸਮੇਂ ਤੋਂ ਨਹੀਂ ਹੋਈ
ਜੀ।
ਠੀਕ ਹੈ। ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਦੇ ਵਿਚਾਲੇ ਜਿਹੜਾ ਸੀਟਾਂ ਦੀ ਵੰਡ ਨੂੰ ਲੈ ਕੇ, ਗੱਠਜੋੜ ਨੂੰ ਲੈ ਕੇ ਗੱਲਾਂ ਬਾਤਾਂ ਵੀ ਚੱਲ ਰਹੀਆਂ ਸੀ। ਹੁਣ ਇੱਕ ਜਿਹੜੀ ਹੈ ਨਵੀਂ ਚੀਜ਼ ਸਾਹਮਣੇ ਆਈ ਹੈ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਹੈਗੇ ਨੇ ਬਲਵਿੰਦਰ ਸਿੰਘ ਭੂੰਦੜ ਹੋਰੀ।
ਹੂੰ
ਹੁਣ ਉਹ ਕਹਿੰਦੇ ਨੇ ਵੀ ਉਹ Punjab ਦੇ ਵਿੱਚ ਪੰਥ ਔਰ ਕਿਸਾਨੀ ਨੂੰ ਪਹਿਲ ਦੇਵੇਗੀ
ਜੀ।
ਵੋਟਰ ਜਿਹੜੇ ਹੈਗੇ ਆ, ਉਹ ਜਿਸ ਢੰਗ ਨਾਲ ਉਹਨਾਂ ਦੇ ਵੋਟਰ ਹੈਗੇ ਆ Punjab ਦੇ ਵਿੱਚ ਪੰਥ ਤੇ ਕਿਸਾਨੀ ਨੂੰ ਪਹਿਲ ਦਿੱਤੀ ਜਾਵੇਗੀ।
ਜੀ,
ਤੇ ਉਹ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਬਹੁਜਨ ਸਮਾਜ ਪਾਰਟੀ ਦੇ ਨਾਲ ਨਾਲ ਉਹ ਖੱਬੇ ਪੱਖੀ ਪਾਰਟੀਆਂ ਨੂੰ ਤਰਜੀਹ ਦੇਗੀ ਵੀ ਜੇ ਉਹਨਾਂ ਨਾਲ ਗੱਠਜੋੜ ਕੀਤੀ ਜਾਵੇ ਤੇ ਠੀਕ ਹੈ ਜੀ।
ਜੀ।
ਹੁਣ ਸੀਪੀਆਈ ਵਰਗੀਆਂ ਵੀ ਖੱਬੇ ਪੱਖੀ ਪਾਰਟੀਆਂ ਹੈਗੀਆਂ ਨੇ ਠੀਕ ਹੈ ਜੀ।
ਜੀ ਬਿਲਕੁਲ।
ਹੁਣ ਦੂਜੇ ਪਾਸੇ ਅੱਜ ਮੇਰੀ ਖਾਸ ਤੌਰ ਤੇ ਗੱਲਬਾਤ ਹੋ ਗਈ ਹੈ ਹੋਈ ਹੈ ਜਿਹੜੇ ਆਫਿਸ ਇੰਚਾਰਜ ਨੇ ਬਹੁਜਨ ਸਮਾਜ ਪਾਰਟੀ ਦੇ Punjab ਦੇ ਜਸਵੰਤ ਰਾਏ ਹੋਰੀ, ਉਹਨਾਂ ਨਾਲ ਵੀ ਗੱਲਬਾਤ ਹੋਈ ਹੈ, ਤੇ ਰਣਧੀਰ ਸਿੰਘ ਬੈਨੀਵਾਲ ਜਿਹੜੇ Punjab ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਇੰਚਾਰਜ ਨੇ ਉਹਨਾਂ ਨਾਲ ਵੀ ਗੱਲਬਾਤ ਹੋਈ ਹੈ।
ਜੀ,
ਹੁਣ ਉਹਨਾਂ ਦਾ ਇਹ ਕਹਿਣਾ ਹੈ ਕਿ ਭਾਈ ਬੈਨੀਵਾਲ ਹੋਰਾਂ ਦਾ ਕਿ ਦੇਖ ਲਓ ਕਿ ਇੱਕ ਗੱਠਜੋੜ ਜਿਹੜਾ ਹੁੰਦਾ ਹੈ ਉਹ ਦੋਨਾਂ ਪਾਰਟੀਆਂ ਦੇ ਵਿਚਾਲੇ ਹੁੰਦਾ ਹੈ, ਦੋ ਦੋਨੇ ਧਿਰਾਂ ਦੇ ਵਿਚਾਲੇ ਹੁੰਦਾ ਹੈ।
ਜੀ,
ਪਰ ਜੇ ਕੋਈ ਡਾਇਲੌਗ ਹੀ ਨਹੀਂ, ਇੱਕ ਪਾਰਟੀ ਕੋਈ ਡਾਇਲੌਗ ਹੀ ਨਾ ਕਰੇ, ਗੱਲਬਾਤ ਹੀ ਨਾ ਕਰੇ, ਕੋਈ ਦੱਸੇ ਨਾ, ਕੋਈ ਜਾਣੇ ਨਾ, ਕੋਈ ਪੁੱਛਗਿੱਛ ਨਾ ਕਰੇ, ਤੇ ਤੁਸੀਂ ਆਪ ਹੀ ਸਮਝਦਾਰ ਹੋ ਕੀ ਹੋਣਾ ਚਾਹੀਦਾ ਕੀ ਕੁਝ ਹੋਣਾ ਚਾਹੀਦਾ।
ਜੀ,
ਫਿਰ ਇਸੇ ਮੁੱਦੇ ਤੇ ਜਦੋਂ ਮੈਂ ਗੱਲ ਕੀਤੀ ਹੈ ਆਪਣੇ ਜਸਵੰਤ ਰਾਏ ਹੋਰਾਂ ਨਾਲ, ਬਹੁਜਨ ਸਮਾਜ ਪਾਰਟੀ ਦੇ ਉੱਘੇ ਆਗੂ ਨੇ ਔਰ ਆਫਿਸ ਦੇ ਸਕੱਤਰ ਨੇ, ਕੋਆਰਡੀਨੇਟਰ ਨੇ, ਉਹਨਾਂ ਨੇ ਕਿਹਾ ਕਿ ਭਾਈ ਜਿਸ ਢੰਗ ਨਾਲ ਉਹਨਾਂ ਨੂੰ ਮੈਂ ਪੁੱਛਿਆ ਗੱਲ ਵੀ ਮਾਇਆਵਤੀ ਜੀ ਨੇ ਜੋ ਗੱਲਾਂ ਬਾਤਾਂ ਕੀਤੀਆਂ ਵੀ ਗੱਠਜੋੜ ਨਹੀਂ ਹੋਊਗਾ, ਕਹਿੰਦੇ ਉਹਨਾਂ ਨੇ ਠੀਕ ਹੈ ਜੋ ਕੁਝ ਕਿਹਾ ਕਿ ਗੱਠਜੋੜ ਨਹੀਂ ਹੋਏਗਾ, ਨਵੇਂ ਸਿਰੇ ਤੋਂ ਕੋਈ ਗੱਠਜੋੜ ਨਹੀਂ ਹੋਊਗਾ, ਪਰ ਉਹਨਾਂ ਨੇ ਇਹ ਨਹੀਂ ਕਿਤੇ ਕਿਹਾ ਕਿ ਜਿਹੜਾ ਪੁਰਾਣਾ ਗੱਠਜੋੜ ਹੈ ਉਹ ਤੋੜਿਆ ਜਾਵੇਗਾ ਇਹ ਗੱਲ ਉਹਨਾਂ ਨੇ ਕਿਤੇ ਜ਼ਿਕਰ ਨਹੀਂ ਕੀਤੀ, ਪਰ ਉਹਨਾਂ ਨਾਲ ਇਹ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਹਾਂ, ਠੀਕ ਹੈ ਗੱਲ ਕਿ ਸਾਡੇ ਜਿਹੜੇ ਆ ਆਪਸ ਵਿੱਚ ਕੋਈ ਬੈਠਕ ਜਾਂ ਸੀਟਾਂ ਦੀ ਵੰਡ ਨੂੰ ਲੈ ਕੇ ਕੋਈ ਮੀਟਿੰਗ ਜਿਹੜੀ ਅਜੇ ਤੱਕ ਨਹੀਂ ਹੋਈ।
ਜੀ।
ਸੋ ਜਿਸ ਢੰਗ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਬਿਆਨ ਵੀ ਆ ਰਹੇ ਨੇ, ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਦੇ ਕੁਝ ਆਗੂ ਵੀ ਇਹ ਕਹਿ ਰਹੇ ਨੇ ਕਿ ਭਾਈ ਅਸੀਂ ਤੇਰਾਂ ਦੇ ਤੇਰਾਂ ਸੀਟਾਂ ਤੇ ਚੋਣਾਂ ਲੜਾਂਗੇ। ਹੁਣ ਜਿਹੜੇ ਨਵੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਤੇ ਜੋ ਸ਼੍ਰੋਮਣੀ ਅਕਾਲੀ ਦਲ ਦਾ ਰੁਖ ਜੋ ਲੱਗਦਾ ਕਿ ਮੈਨੂੰ ਜਿੱਥੋਂ ਤੱਕ ਲੱਗਦਾ ਹੈ ਕਿ ਹੋ ਸਕਦਾ ਹੈ ਕਿ Punjab ਦੇ ਵਿੱਚ ਜਿਹੜਾ ਉਹ ਗੱਠਜੋੜ ਦੇ ਨਵੀਂ ਸਮੀਕਰਨ ਆ ਜਾਣ, ਹੋ ਸਕਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈਗੀ ਆ ਉਹ ਆਪਸ ਦੇ ਵਿੱਚ ਤੇ ਜਿਹੜੀਆਂ ਧੜ ਬਣੇ ਹੋਏ ਸੀ ਅਕਾਲੀ ਦਲ ਦੇ, ਉਹ ਇਕੱਠੇ ਹੋ ਕੇ ਤੇ ਫਿਰ ਬਹੁਜਨ ਸਮਾਜ ਪਾਰਟੀ ਦੇ ਨਾਲ ਨਾਲ ਖੱਬੇ ਪੱਖੀ ਪਾਰਟੀ ਜਿੱਦਾਂ ਸੀਪੀਆਈ ਹੈ, ਉਹਨਾਂ ਨਾਲ ਗੱਠਜੋੜ ਕਰਕੇ ਉਹ ਕਿਤੇ ਨਾ ਕਿਤੇ ਨਵੇਂ ਸਮੀਕਰਨ ਜਿਹੜੇ ਉਹ ਸਾਹਮਣੇ ਆ ਜਾਣ। ਇਹ ਵੀ ਚੀਜ਼ਾਂ ਹੋ ਸਕਦੀਆਂ ਨੇ। ਬਾਕੀ ਕਈ ਵਾਰੀ ਇਹ ਹੁੰਦਾ ਹੈ ਕਿ ਅੱਜ ਦੀ ਜਿਹੜੀ ਗੱਲਬਾਤ ਹੈ ਜਾਂ ਅੱਜ ਦੇ ਜਿਹੜੀ ਮਾਹੌਲ ਹੈ ਉਹ ਕਿਸੇ ਨਾ ਕਿਸੇ ਕਾਰਨਾਂ ਕਰਕੇ, ਕੋਈ ਡਾਇਲੌਗਸ ਕਰਕੇ, ਕਈ ਵਾਰੀ ਕੀ ਹੁੰਦਾ ਕਿ ਕੋਈ ਮੈਂਬਰ ਜਿਹੜਾ ਹੈਗਾ, ਕੋਈ ਆਗੂ ਹੈਗਾ, ਕੋਈ ਨਵੀਂ ਗੱਲ ਛੇੜ ਦਿੰਦਾ ਤੇ ਉਹਦੇ ਕਰਕੇ ਜਿਹੜੇ ਪੁਰਾਣੇ ਸਮੀਕਰਨ ਨੇ ਉਹ ਬਦਲ ਜਾਂਦੇ ਨੇ ਤੇ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਇਹ ਵੀ ਵੇਖਣ ਨੂੰ ਮਿਲੇ ਕਿ ਨਵੇਂ ਸਮੀਕਰਨ ਜਿਹੜੇ ਗੱਠ ਜੋੜ ਦੇ ਭਾਜਪਾ ਦੇ, ਬਹੁਜਨ ਸਮਾਜ ਪਾਰਟੀ ਦੇ ਔਰ ਖੱਬੇ ਪੱਖੀ ਪਾਰਟੀਆਂ ਦੇ ਸਾਹਮਣੇ ਆ ਜਾਣ।
ਜੀ, ਜੀ।
ਹੋ ਸਕਦਾ ਇਹ ਰਲ ਕੇ ਚੋਣ ਵੀ ਲੜ ਲੈਣ।
ਜੀ ਜੀ ਵਰਿੰਦਰ ਜੀ, ਧੰਨਵਾਦ ਤੁਹਾਡਾ ਸਿਆਸੀ ਮੁੱਦਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ। ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਸਿਆਸਤ ਦੇ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕੀਤੀ ਹੈ। ਸੋ ਅਗਲੀ ਵਾਰੀ ਫੇਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦੇ ਨਵੇਂ ਪ੍ਰੋਗਰਾਮ ਦੇ ਨਾਲ, ਸਿਆਸਤ ਦੇ ਨਵੇਂ ਮੁੱਦਿਆਂ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।